ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਪਿਆਰੀ ਸਾਧ ਸੰਗਤ ਜੀਓ, ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਪਿਆਰੀ ਸਾਖੀ ਸਾਂਝੀ ਕਰਨ ਜਾ ਰਹੀ ਹਾਂ। ਇਹ ਸਾਖੀ ਦੇ ਵਿੱਚ ਗੱਲ ਕਰਾਂਗੇ ਆਪਾਂ ਕਰ ਭਲਾ ਤੇ ਹੋ ਭਲਾ। ਸਾਨੂੰ ਜੀਵਨ ਦੇ ਵਿੱਚ ਹਰ ਇੱਕ ਦਾ ਭਲਾ ਕਰਨਾ ਚਾਹੀਦਾ ਹੈ। ਇੱਕ ਸਮੇਂ ਦੀ ਗੱਲ ਏ, ਇੱਕ ਰਾਜਾ ਅਲਪੱਤ ਹੋਇਆ। ਉਹ ਆਪਣੇ ਸਾਥੀਆਂ ਦੇ ਨਾਲ ਸ਼ਿਕਾਰ ਖੇਡਣ ਲਈ ਗਿਆ। ਦੁਪਹਿਰ ਹੋ ਗਈ, ਪਰ ਸ਼ਿਕਾਰ ਉਸ ਨੂੰ ਨਾ ਮਿਲਿਆ। ਉਸ ਦਾ ਇੱਕ ਵਜ਼ੀਰ ਸੀ ਗਣੀ। ਉਸ ਨੂੰ ਇੱਕ ਹਿਰਨ ਦਾ ਬੱਚਾ ਦਿਖਿਆ। ਉਹ ਉਸ ਦੇ ਪਿੱਛੇ ਘੋੜਾ ਦੌੜਾਉਂਦਾ ਕਾਫੀ ਦੂਰ ਨਿਕਲ ਗਿਆ। ਉਸ ਦੇ ਮਨ ਵਿੱਚ ਆਇਆ ਕਿ ਇਸ ਹਿਰਨੀ ਦੇ ਬੱਚੇ ਨੂੰ ਜਿਉਂਦਾ ਹੀ ਫੜਿਆ ਜਾਵੇ। ਹਿਰਨੀ ਦਾ ਬੱਚਾ ਬਹੁਤ ਹੀ ਸੁੰਦਰ ਸੀ। ਕਾਫੀ ਦੇਰ ਲੱਗੀ, ਆਖਰ ਉਸ ਨੇ ਹਿਰਨੀ ਦੇ ਬੱਚੇ ਨੂੰ ਫੜ ਹੀ ਲਿਆ। ਕੁਝ ਦੂਰ ਜਾਣ ਤੋਂ ਉਸ ਨੂੰ ਇੰਜ ਲੱਗਿਆ ਕਿ ਜਿਵੇਂ ਉਸ ਨੂੰ ਕੋਈ ਆਵਾਜ਼ ਦੇ ਰਿਹਾ ਹੈ। ਪਿੱਛੇ ਮੁੜ ਕੇ ਦੇਖਿਆ ਤਾਂ ਇੱਕ ਹਿਰਨੀ ਖੜ੍ਹੀ ਸੀ। ਗਣੀ ਨੇ ਘੋੜੇ ਨੂੰ ਅੱਡੀ ਮਾਰੀ ਤੇ ਕੁਝ ਦੂਰ ਤੇ ਪਿੱਛੇ ਜਾ ਕੇ ਫਿਰ ਦੇਖਿਆ ਤਾਂ ਹਿਰਨੀ ਖੜ੍ਹੀ ਦਿਸੀ। ਇਸੇ ਤਰ੍ਹਾਂ ਉਹ ਕਾਫੀ ਦੂਰ ਨਿਕਲ ਗਿਆ, ਪਰ ਹਿਰਨੀ ਨੇ ਉਸ ਦਾ ਪਿੱਛਾ ਨਾ ਛੱਡਿਆ। ਗਣੀ ਨੇ ਦੇਖਿਆ ਕਿ ਹਿਰਨੀ ਦੀਆਂ ਅੱਖਾਂ ਵਿੱਚ ਪਾਣੀ ਸੀ। ਗਣੀ ਸਮਝ ਗਿਆ ਕਿ ਹਿਰਨੀ ਆਪਣੇ ਬੱਚੇ ਵਾਸਤੇ ਰੋ ਰਹੀ ਸੀ। ਸੋ ਦੋਸਤੋ, ਫਿਰ ਉਸਦੇ ਮਨ ਵਿੱਚ ਤਰਸ ਆਇਆ ਕਿ ਬੱਚੇ ਨੂੰ ਛੱਡ ਦਿੱਤਾ। ਬੱਚਾ ਦੌੜਿਆ ਤੇ ਆਪਣੀ ਮਾਂ ਦੇ ਕੋਲ ਚਲਾ ਗਿਆ। ਹਿਰਨੀ ਨੇ ਆਪਣੇ ਬੱਚੇ ਨੂੰ ਚੰਗੀ ਤਰ੍ਹਾਂ ਚੁੰਮਿਆ ਚੱਟਿਆ ਤੇ ਫਿਰ ਮੂੰਹ ਉਤਾਂਹ ਕਰਕੇ ਕੁਝ ਆਵਾਜ਼ਾਂ ਕੱਢੀਆਂ। ਇੰਜ ਲੱਗਦਾ ਸੀ ਕਿ ਜਿਵੇਂ ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰ ਰਹੀ ਹੈ ਕਿ ਜਿੰਨੇ ਮੇਰੇ ਬੱਚਿਆਂ ਨੂੰ ਬਖਸ਼ਿਆ ਹੈ, ਤੂੰ ਉਸ ਨੂੰ ਬਖਸ਼ ਦੇਈਂ। ਫਿਰ ਇੱਕ ਦਿਨ ਰਾਜੇ ਦਾ ਵਜ਼ੀਰ ਗਨੀ ਰਾਤ ਨੂੰ ਸੁਪਨਾ ਦੇਖਦਾ ਹੈ ਕਿ ਇੱਕ ਫਕੀਰ ਸਾਈਂ ਆਏ ਤੇ ਉਹਨਾਂ ਨੇ ਕਿਹਾ, ਗਨੀ, ਕਿਸੇ ਵੀ ਜੀਵ ਤੇ ਰਹਿਮ ਕਰਨਾ ਪਰਮਾਤਮਾ ਨੂੰ ਸਭ ਤੋਂ ਚੰਗਾ ਲੱਗਦਾ ਹੈ ਤੇ ਜੀਆਂ ਤੇ ਤਰਸ ਕਰਨ ਵਾਲਾ ਪਿਆਰਾ। ਤੂੰ ਅੱਜ ਜੋ ਮਾਂ ਤੇ ਬੱਚੇ ਨੂੰ ਮਿਲਾ ਕੇ ਪੁੰਨ ਵਾਲਾ ਕੰਮ ਕੀਤਾ ਹੈ, ਇਸ ਦੇ ਫਲ ਵਜੋਂ ਰਾਜ ਭਾਗ ਮਿਲੇਗਾ। ਹੋਇਆ ਵੀ ਉਸੇ ਤਰ੍ਹਾਂ। ਇਸ ਤਰ੍ਹਾਂ ਕੁਝ ਸਮੇਂ ਬਾਅਦ ਰਾਜੇ ਦਾ ਦੇਹਾਂਤ ਹੋ ਗਿਆ। ਉਸ ਦੀ ਔਲਾਦ ਕੋਈ ਨਹੀਂ ਸੀ। ਸੋ ਸਾਰਿਆਂ ਨੇ ਰਲ ਕੇ ਵਜ਼ੀਰ ਗਨੀ ਨੂੰ ਰਾਜਗੱਦੀ ਤੇ ਬਿਠਾ ਦਿੱਤਾ। ਸੋ ਦੋਸਤੋ, ਸੋਚੋ, ਜੇਕਰ ਮਾਂ ਤੇ ਬੱਚੇ ਨੂੰ ਮਿਲਾਉਣ ਦਾ ਫਲ ਰਾਜਾ ਬਣਨਾ ਹੈ ਤਾਂ ਕਿਸੇ ਨੂੰ ਵਿਛੋੜਨ ਦਾ ਫਲ ਕੀ ਹੋਵੇਗਾ? ਅਸੀਂ ਆਪਣੇ ਮੂੰਹ ਦੇ ਸਵਾਦ ਵਾਸਤੇ ਜੀਆਂ ਦਾ ਮਾਸ ਖਾਂਦੇ ਹਾਂ, ਉਸ ਦਾ ਫਲ ਕੀ ਮਿਲੇਗਾ? ਸਭ ਤੋਂ ਉੱਤਮ ਇਨਸਾਨੀ ਜਨਮ ਮਿਲਿਆ, ਪਰ ਜੀਆਂ ਦਾ ਮਾਸ ਖਾਂਦੇ ਹਾਂ। ਮਾਸ ਖਾਣ ਵਾਲਾ ਗੁਰੂ ਦੀ ਨਿਗਾਹ ਵਿੱਚ ਕਦੇ ਨਹੀਂ ਆਉਂਦਾ।
ਇਹ ਜਨਮ ਵੀ ਬੇਕਾਰ ਗਿਆ ਤੇ ਇਸ ਤੋਂ ਬਾਅਦ ਚੁਰਾਸੀ ਦਾ ਗੇਟ। ਕੀਟਾਂ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਇਹ ਲੋਕ ਜਾਨੀ ਇਸ ਜਨਮ ਨੂੰ ਵਿਅਰਥ ਗੁਆ ਦਿੱਤਾ, ਪਰ ਲੋਕ ਆਉਣ ਵਾਲੇ ਜਨਮ ਵਾਸਤੇ ਵੀ ਕੋਈ ਚੰਗਾ ਕਰਮ ਨਾ ਬੀਜਿਆ, ਕੋਈ ਸੁੱਖ ਨਾ ਬੀਜਿਆ। ਸੋ ਕਰ ਭਲਾ ਹੋ ਭਲਾ। ਸੋ ਸੰਗਤ ਜੀਓ, ਉਮੀਦ ਕਰਦੀ ਹਾਂ ਕਿ ਇਹ ਸਾਖੀ ਸੁਣ ਕੇ ਤੁਹਾਨੂੰ ਇੱਕ ਵਾਰ ਸਮਝ ਤਾਂ ਆ ਹੀ ਗਈ ਹੋਵੇਗੀ ਕਿ ਕਿਸੇ ਨੂੰ ਮਿਲਾਉਣ ਦਾ, ਯਾਨੀ ਕਿ ਕਿਸੇ ਦਾ ਭਲਾ ਕਰਨ ਦਾ ਫਲ ਕੀ ਮਿਲਦਾ ਹੈ। ਸੋ ਆਓ ਅਸੀਂ ਵੀ ਸਾਰਿਆਂ ਦਾ ਭਲਾ ਕਰੀਏ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਜਦ ਤੱਕ ਲਈ ਸਤਿ ਸ਼੍ਰੀ ਅਕਾਲ।